ਬਾਏ। ਸਬਜ਼ੀ ਕੀ ਬਣਾਵਾਂ?
ਜੋ ਮਰਜ਼ੀ ਬਣਾ ਲਈ ਵਧੀਆ ਜੀ।
ਕਿਹੜੀ?
ਡੈਡੀ ਨੂੰ ਪੁੱਛੀ ਕੀ ਬਣਾਉਣਾ ਵਧੀਆ।
ਪਤਾ ਨਹੀਂ ਇਹ ਆਂਟੀ ਨਾ ਪਤਾ ਨਹੀਂ ਕਿਵੇਂ ਦੀ ਹੈ, ਇਹਦਾ ਦਿਮਾਗ ਕਿਵੇਂ ਦਾ ਹੈ। ਇਹਨੇ ਨਾ ਜਦੋਂ ਵੀ ਸਬਜ਼ੀ ਪੁੱਛਣੀ ਆ ਨਾ, ਬਸ ਗਲੀ ਦੇ ਵਿੱਚ ਆਣ ਕੇ ਹੀ ਪੁੱਛਣੀ ਆ, ਉਹ ਵੀ ਕੈਮਰਾ ਔਨ ਕਰਕੇ। ਤੇ ਜਦੋਂ ਉਹ ਆਪਣੇ ਕੰਮ ਤੇ ਜਾਂਦਾ ਹੈ, ਇਹਨੇ ਉਦੋਂ ਹੀ ਪੁੱਛਣਾ ਹੈ ਕਿ ਸਬਜ਼ੀ ਕੀ ਬਣਾਵਾਂ। ਤੇ ਤੂੰ ਬੰਦਾ ਪੁੱਛੇ, ਕੈਮਰਾ ਆਫ ਕਰਕੇ ਵੀ ਪੁੱਛ ਲਾ। ਅਗਰ ਜੇ ਪੁੱਛਣਾ ਹੈ ਤੇ ਉਹ ਸਾਰਾ ਦਿਨ ਘਰੇ ਰਹਿੰਦਾ ਹੈ, ਤੁਸੀਂ ਉਦੋਂ ਸਲਾਹ ਕਰ ਲਓ ਕਿ ਅੱਜ ਕੀ ਬਣਾਉਣਾ, ਕੀ ਨਹੀਂ ਬਣਾਉਣਾ। ਬਸ ਗਲੀ ਦੇ ਵਿੱਚ ਕੈਮਰਾ ਔਨ ਕਰਕੇ ਖੜੀ ਰਹਿੰਦੀ ਆ।
समझ रहे हो? समझ रहे हो आप? समझ।
ਹਸਪੀਟਲ 'ਚ ਸੀਗੇ, ਰਾਜਨ ਹਸਪੀਟਲ। ਰਾਤ ਦੇ ਵੱਜ ਗਏ ਸਾਢੇ ਨੌ, ਡਾਕਟਰ ਸਾਹਿਬ ਦੀ ਵੇਟ ਕਰ ਰਹੇ ਹਾਂ। ਜ਼ਿਆਦਾ ਦਰਦ ਹੋ ਰਿਹਾ ਹੈ, ਪਿੱਠ 'ਚ ਦਰਦ ਜਾ ਰਿਹਾ ਇਹਨਾਂ ਦੇ, ਪਿੱਛੇ ਬੈਕ ਤੇ ਦਰਦ ਜਾ ਰਿਹਾ ਵਾ। ਤੇ ਜਲਦੀ ਜਲਦੀ ਡਾਕਟਰ ਸਾਹਿਬ ਆ ਜਾਣ, ਇੰਜੈਕਸ਼ਨ ਲਾਣਾ ਪਊਗਾ ਮੈਨੂੰ ਲੱਗਦਾ ਤੁਹਾਡੇ, ਹਨਾ, ਜਿਵੇਂ ਪਿਛਲੀ ਵਾਰ।
ਇੰਨੀ ਜ਼ਿਆਦਾ ਬੇਅਕਲ ਜਨਾਨੀ ਆ ਕਿ ਹਸਪੀਟਲ ਵਿੱਚ ਆਏ ਹੋ ਤੁਸੀਂ, ਦਵਾਈ ਲੈਣ ਵਾਸਤੇ ਆਏ ਹੋ, ਇੱਥੇ ਤੇ ਕੈਮਰਾ ਆਫ ਕਰ ਦਿਓ। ਇੱਥੇ ਵੀ ਇਹਨੇ ਵਲੌਗ ਬਣਾ ਦਿੱਤਾ ਆਪਣੇ ਘਰ ਵਾਲੇ ਦਾ। ਭੋਰਾ ਜਿੰਨੀ ਵੀ ਅਕਲ ਨਹੀਂ ਹੈਗੀ, ਬੇਸ਼ਰਮ ਜਨਾਨੀ ਏ। ਉਸ ਤਰ੍ਹਾਂ ਤੂੰ ਕਹਿੰਦੀ ਆ ਕਿ ਮੈਂ ਆਪਣੇ ਘਰ ਵਾਲੇ ਦੀ ਬਹੁਤ ਜ਼ਿਆਦਾ ਕੇਅਰ ਕਰਦੀ ਆ, ਤੇ ਹੁਣ ਤੇਰਾ ਅਸਲੀ ਫਰਜ਼ ਬਣਦਾ ਸੀ ਉਹਦੀ ਕੇਅਰ ਕਰਦੀ ਹੂੰ, ਉਹਦਾ ਧਿਆਨ ਰੱਖਦੀ ਹੂੰ, ਪਰ ਨਹੀਂ, ਤੈਨੂੰ ਤਾਂ ਵਲੌਗ ਚਾਹੀਦਾ ਸੀ, ਵਲੌਗ ਤੇਰਾ ਹੁਣ ਬਣ ਗਿਆ ਹਨਾ। ਬੇਅਕਲੇ ਡੰਗਰੇ, ਤੈਨੂੰ ਇੰਨੀ ਵੀ ਅਕਲ ਨਹੀਂ ਹੈਗੀ ਕਿ ਅਗਲਾ ਬੰਦਾ ਪੀੜ ਨਾਲ ਤੜਫਣ ਦਿਆ ਏ ਕਿ ਆਪਾਂ ਉਹਦੀ ਪਹਿਲਾਂ ਹਨਾ ਦੇਖਭਾਲ ਕਰ ਲਈਏ, ਪਰ ਨਹੀਂ, ਤੈਨੂੰ ਤਾਂ ਵੀਡੀਓ ਦੀ ਪਈ ਹੈ ਕਿ ਮੇਰਾ ਵੀਡੀਓ ਜਿਹੜੀ ਹੈ ਨਾ ਉਹ ਕੰਪਲੀਟ ਹੋ ਜੇ। ਤੈਨੂੰ ਵਲੌਗ 'ਚ ਮਿਲ ਗਿਆ। ਚਾਹੀਦਾ ਵੈਸੇ ਡਾਕਟਰਾਂ ਨੂੰ ਕਿ ਇਹ ਜਿਹੜੇ ਵਲੌਗਰ ਵਲੂਗਰ ਹੈਗੇ ਆ ਨਾ, ਇਹ ਹਸਪੀਟਲ ਜਾਂ ਕਿਤੇ ਵੀ ਸ਼ੋਪ 'ਤੇ ਜਾਂਦੇ ਆ ਨਾ, ਇਹਨਾਂ ਦੇ ਕੈਮਰੇ ਆਫ ਹੀ ਰਖਾਉਣ, ਔਨ ਨਾ ਰਖਾਉਣ। ਇਹਨਾਂ ਨੇ ਤਾਂ ਡਰਾਮਾ ਹੀ ਬਣਾ ਲਿਆ ਆਹ ਚੀਜ਼ਾਂ ਦਾ। ਕੋਈ ਲਿਮਿਟ ਹੁੰਦੀ ਆ ਕਿਸੇ ਚੀਜ਼ ਦੀ ਵੀ।
ਬਹੁਤ ਤੇਜ਼ ਦਰਦ ਹੋ ਰਿਹਾ ਸੀਗਾ। ਥੋੜੀ ਦੇਰ ਹੋਊਗਾ ਇੰਜੈਕਸ਼ਨ, ਪੰਜ ਕੁ ਮਿੰਟ 'ਚ, ਪੰਜ ਕੁ ਮਿੰਟ 'ਚ ਫਰਕ ਪੈ ਜਾਊਗਾ ਬਸ।
ਇਹਨੂੰ ਪਰਾਂ ਕਰ ਲੈ, ਇਹਨੂੰ ਪਰਾਂ ਕਰ ਲੈ,
ਜ਼ਿਆਦਾ ਦਰਦ ਹੋ ਰਹੀ ਹੈ? ਹੂੰ ਬਸ ਉਹਨਾਂ ਨੇ ਕਿਹਾ ਪੰਜ ਮਿੰਟ 'ਚ ਫਰਕ ਪੈ ਜਾਊਗਾ। ਮੈਂ ਇਹਨਾਂ ਨੂੰ ਦੂਸਰੀ ਵਾਰ ਇਦਾਂ ਤੜਫਦੇ ਦੇਖ ਰਹੀ ਹਾਂ। ਪਹਿਲੀ ਵਾਰ ਇੱਕ ਵਾਰੀ ਇਹਨਾਂ ਦੇ ਰਾਤ ਦੇ
ਲੋਕੀ ਕਹਿੰਦੇ ਸੀ ਕਿ ਮਤਲਬ ਤੁਸੀਂ ਇਹਨਾਂ ਨੂੰ ਗਲਤ ਕਿਉਂ ਬੋਲਦੇ ਹੋ, ਜਿਹੜੇ ਇਹਨਾਂ ਦੇ ਚਿਮਚੇ ਆ, ਖਾਸ ਤੌਰ ਤੇ ਜਿਹੜੇ ਇਹਨਾਂ ਦੇ ਚਿਮਚੇ ਇਹਨਾਂ ਨੂੰ ਦੇਖਦੇ ਆ, ਉਹ ਚਿਮਚੇ ਇੱਥੇ ਆਣ ਕੇ ਸਾਡੀਆਂ ਵੀਡੀਓ ਤੇ ਗਿਆਨ ਦਿੰਦੇ ਆ ਕਿ ਤੁਸੀਂ ਇਹਨਾਂ ਨੂੰ ਕਿਉਂ ਰੋਸਟ ਕਰਦੇ, ਆਹ ਹਰਕਤਾਂ ਦਾ ਕਰਕੇ ਕਰਦੇ ਆ। ਉਹਦੇ ਘਰ ਵਾਲੇ ਨੇ ਵੀ ਤਰਲੇ ਮਿੰਨਤਾਂ ਕਰ ਲਏ, ਇੱਕ ਗੱਲ ਉਹਨੇ ਬਾਰ-ਬਾਰ ਕਹਿਤੀ ਆ, ਉਹ ਪੀੜ ਨਾਲ ਤੜਫਾਉਂਦੇ ਆ, ਉਹਨੇ ਕਹਿਤਾ ਕਿ ਕੈਮਰਾ ਬੰਦ ਕਰ ਲਾ, ਕੈਮਰਾ ਬੰਦ ਕਰ ਲਾ, ਪਰ ਇਹਦੀ ਮਾਂ ਦੀ ਧੀ ਨੇ ਕੈਮਰਾ ਬੰਦ ਨਹੀਂ ਕੀਤਾ, ਬਸ ਆਪਣਾ ਹੀ ਗਿਆਨ ਪ੍ਰਵਚਨ ਦੇਣ ਲੱਗ ਪਈ ਆ। ਉਹ ਅਗਲੇ ਦੀ ਵੀ ਸੁਣ ਲਾ, ਅਗਲਾ ਕਿਹੜੀ ਹਾਲਤ ਦੇ ਵਿੱਚ ਆ, ਬਸ ਇਹਨੂੰ ਵਲੌਗ ਦੀ ਪਈ ਆ, ਡੰਗਰ ਜਨਾਨੀ।
ਦੋ ਵਜੇ ਦਰਦ ਹੋਇਆ ਸੀ, ਉਦੋਂ ਵੀ ਅਸੀਂ ਐਮਰਜੈਂਸੀ 'ਚ ਭੱਜੇ ਸੀ, ਇੰਜੈਕਸ਼ਨ ਲਵਾਇਆ ਸੀ, ਫਿਰ ਪੰਦਰਾਂ ਮਿੰਟ 'ਚ ਫਰਕ ਪੈ ਗਿਆ ਸੀ। ਅੱਜ ਦੂਸਰੀ ਵਾਰ ਇੰਨਾ ਜ਼ਿਆਦਾ ਇਹ ਤੜਫ ਰਹੇ ਨੇ, ਦਰਦ ਹੋ ਰਿਹਾ ਵਾ ਇਹਨਾਂ ਦੇ, ਤੇ ਬਸ ਦਸ ਪੰਦਰਾਂ ਮਿੰਟ 'ਚ ਫਰਕ ਪੈ ਜਾਊਗਾ ਇਹਨਾਂ ਨੂੰ ਆਪਣੇ ਦਰਦ ਤੋਂ। ਚਲੋ ਉੱਠੋ, ਆ ਜਾਓ, ਆ ਜਾਓ।
ਮੈਨੂੰ ਬੰਦ ਕਰ।
गाली नहीं दे सकता, फैमिली फैमिली देखती है, वरना मैं ऐसे ऐसे गाली दूं, ऐसे ऐसे गाली दूं ना, जिंदगी भर याद रखेंगे।
नहीं, गाली नहीं देना।
ਅਗਲੇ ਜਨਾਨੀਆਂ ਜਿਸ ਹਾਲਤ ਵਿੱਚ ਉਹ ਪਿਆ ਏ, ਉਹਦੇ ਕੱਪੜੇ ਕਿਸ ਢੰਗ ਨਾਲ ਆ ਜਾਂ ਕਿੱਦਾਂ ਵੀ ਆ, ਜਿਸ ਢੰਗ ਨਾਲ ਵੀ ਉਹ ਲੰਮੇ ਪਿਆ ਏ, ਤੈਨੂੰ ਚਾਹੀਦਾ ਸੀ ਵਲੌਗ ਬਣਾਉਣਾ? ਕਿੰਨਾ ਕੁ ਜ਼ਿਆਦਾ ਜ਼ਰੂਰੀ ਸੀ ਤੂੰ ਵਲੌਗ ਬਣਾਉਣ ਡਈ ਆ? ਤੇਰਾ ਇੰਨਾ ਵੀ ਦਿਮਾਗ ਨਹੀਂ ਕੰਮ ਕਰਦਾ। ਇਹਨਾਂ ਨੂੰ ਨਾ ਮਤਲਬ ਕਮੈਂਟਾਂ ਦੇ ਵਿੱਚ ਲੋਕਾਂ ਨੇ ਇੰਨੀਆਂ ਜ਼ਿਆਦੀਆਂ ਲਾਹਨਤਾਂ ਪਾਈਆਂ ਨਾ, ਇੰਨੀਆਂ ਲਾਹਨਤਾਂ ਪਾਈਆਂ ਨਾ, ਕੋਈ ਪੁੱਛੋ ਹੀ ਨਾ। ਇਹਨੇ ਉਹ ਕਮੈਂਟ ਹੀ ਡਿਲੀਟ ਕਰੀ ਜਾਂਦੀ ਆ। ਪਰ ਆਪਾਂ ਵੀ ਉਹਦੇ ਜਿਹੜੇ ਕਮੈਂਟ ਸੀ ਨਾ, ਬੈਡ ਕਮੈਂਟ, ਉਹਦੇ ਆਪਾਂ ਵੀ ਸਕਰੀਨਸ਼ਾਟ ਲੈ ਕੇ ਰੱਖੇ ਆ। ਅਗਲੇ ਕਲਿੱਪ ਦੇ ਵਿੱਚ ਲਾ ਕੇ ਦਿਖਾਉਂਗੀ ਕਿ ਲੋਕਾਂ ਨੇ ਇਹਨਾਂ ਨੂੰ ਕਿੰਨੀਆਂ ਲਾਹਨਤਾਂ ਪਾਈਆਂ।
ਹੈਂ?
ਬੱਚੇ ਰੋਟੀ ਖਵਾ ਤੂੰ।
ਤੇ ਫਟਾਫਟ ਪਹਿਲਾਂ ਤੁਸੀਂ ਖਾ ਲਓ ਨਾ ਰੋਟੀ।
ਬੱਚੇ ਨੂੰ ਖਵਾ।
ਉਹ ਨਹੀਂ, ਡਾਕਟਰ ਨੇ ਕਿਹਾ ਸੀ ਦਵਾਈ ਲੈਣੀ ਆ।
ਯਾਰ ਡਾਕਟਰ ਦੀ ਢੂਈ ਮਾਰ, ਤੂੰ ਬੱਚਾ ਰੋਟੀ ਖਵਾ ਯਾਰ।
ਓਏ ਖਾਓ, ਤੁਹਾਡੇ ਤੱਕ
ਕਰਵਾ ਲਈ ਬੇਇੱਜ਼ਤੀ। ਇਹ ਪਤਾ ਨਹੀਂ ਕਿਸ ਮਿੱਟੀ ਦੀ ਬਣੀ ਆ ਜਨਾਨੀ, ਹਰੇਕ ਵਲੌਗ ਦੇ ਵਿੱਚ ਆਪਣੇ ਘਰ ਵਾਲੇ ਤੋਂ ਇੰਨੀ ਜ਼ਿਆਦਾ ਬੇਇੱਜ਼ਤੀ ਕਰਵਾਉਂਦੀ ਹੈ ਨਾ, ਪਤਾ ਨਹੀਂ ਹੁਣ ਰੱਬ ਜਾਣੇ ਕਿ ਇਹਦਾ ਘਰ ਵਾਲੇ ਨੂੰ ਵਲੌਗ ਇਹਦੇ ਬਣਾਉਣੇ ਪਸੰਦ ਵੀ ਆ ਕਿ ਨਹੀਂ ਵੀ ਪਸੰਦ। ਉਹ ਹਰੇਕ ਵਲੌਗ ਦੇ ਵਿੱਚ ਇਹਦੀ ਨੋਕਾ ਟੋਕੀ ਕਰਦਾ ਹੈ। ਪਰ ਇਹ ਬੇਅਕਲ ਜਨਾਨੀ ਨੂੰ ਭੋਰਾ ਵੀ ਅਕਲ ਨਹੀਂ ਹੈਗੀ ਕਿ ਉਹ ਬੰਦਾ ਕਿਹੜੀ ਹਾਲਤ ਦੇ ਵਿੱਚ ਆ, ਉਹਨੂੰ ਧੱਕੇ ਨਾਲ ਰੋਟੀ ਖਵਾ ਰਹੀ ਹੈ। ਜਦੋਂ ਉਹ ਕਹਿ ਰਿਹਾ ਹੈ ਕਿ ਪਹਿਲਾਂ ਬੱਚਿਆਂ ਨੂੰ ਖਵਾ ਲਾ, ਤੇ ਤੂੰ ਬੱਚਿਆਂ ਨੂੰ ਖਵਾ ਲਾ ਹਾਂ, ਪਰ ਤੇਰਾ ਵਲੌਗ ਜ਼ਿਆਦਾ ਜ਼ਰੂਰੀ ਆ, ਕਿਉਂਕਿ ਤੈਨੂੰ ਕੁਛ ਨਾ ਕੁਛ ਤੇ ਵਲੌਗ ਬਣਾਉਣ ਵਾਸਤੇ ਵੀ ਕੋਈ ਨਾ ਕੋਈ ਤਾਂ ਟੌਪਿਕ ਚਾਹੀਦਾ ਹੀ ਸੀ, ਸੋ ਤੈਨੂੰ ਮਿਲ ਗਿਆ ਅੱਜ।
ਤਾਂ ਨਹੀਂ ਦੇਖ ਸਕਦੀ ਕਾਕੇ ਨੂੰ। ਠੀਕ ਹੋ ਜਾ, ਦਵਾਈ ਖਾ। ਗਾਇਜ਼, ਹੁਣ ਮੇਰੇ ਦੇਖ
ਚੱਲ ਕੋਈ ਨਾ, ਤੇਰਾ ਵਲੌਗ ਪੂਰਾ ਹੋ ਗਿਆ, ਹੋਰ ਤੈਨੂੰ ਕੀ ਚਾਹੀਦਾ ਸੀ? ਮਾਂ ਦੀ ਧੀ ਨੇ ਕੈਮਰਾ ਨਹੀਂ ਆਫ ਕੀਤਾ ਇੱਕ ਮਿੰਟ ਵਾਸਤੇ ਵੀ ਕਿ ਕੈਮਰਾ ਹੀ ਮੈਂ ਆਫ ਕਰਦਾ। ਕਿੱਡੀ ਬੇਅਕਲ ਜਨਾਨੀ ਆ ਨਾ, ਬੰਦਾ ਹੁਣ ਇਹਨੂੰ ਕੀ ਕਵੇ ਕਿ ਤੈਨੂੰ ਮਾੜਾ ਮੋਟ ਵੀ ਨਹੀਂ ਸੰਗ ਸ਼ਰਮ ਹੈਗੀ ਕਿ ਮੈਂ ਕੀ ਕਰ ਰਹੀ ਹਾਂ। ਬੇਅਕਲੇ, ਫਿਰ ਕਹਿੰਦੀ ਆ ਕਿ ਲੋਕੀ ਸਾਨੂੰ ਗਲਤ ਬੋਲਦੇ ਆ, ਤਾਂ ਤੁਹਾਨੂੰ ਗਲਤੀ ਲੋਕਾਂ ਬੋਲਣਾ ਜਦੋਂ ਤੁਹਾਡੀਆਂ ਹਰਕਤਾਂ ਹੀ ਇਹੋ ਜਿਹੀਆਂ। ਹਰ ਜਗ੍ਹਾ ਤੇ ਕੈਮਰਾ ਜ਼ਰੂਰੀ ਨਹੀਂ ਹੁੰਦਾ, ਡੰਗਰੇ, ਓਵਰ ਐਕਟਿੰਗ ਦੀ ਦੁਕਾਨ ਆ। ਹੁਣ ਤੁਸੀਂ ਆਪ ਹੀ ਦੇਖ ਲਓ, ਜਿਹੜੇ ਇਹਨਾਂ ਦੇ ਚਿਮਚੇ ਆ ਨਾ, ਚਿਮਚੇ ਕਹਿੰਦੇ ਆ ਕਿ ਤੁਸੀਂ ਇਹਨਾਂ ਨੂੰ ਰੋਸਟ ਕਰਦੇ ਹੋ, ਆ ਇਹਨਾਂ ਦੇ ਕਮੈਂਟ ਹੀ ਦੇਖ ਲਓ ਕਿ ਲੋਕਾਂ ਨੇ ਇਹਨਾਂ ਨੂੰ ਕਿਹੋ ਜਿਹੇ ਕਮੈਂਟ ਕੀਤੇ ਆ ਕਿ ਹਰ ਜਗ੍ਹਾ ਕੈਮਰਾ ਨਹੀਂ ਜ਼ਰੂਰੀ ਹੁੰਦਾ। ਬਾਕੀ ਤੁਸੀਂ ਆਪ ਹੀ ਦੇਖ ਲਓ ਜਿਹੜੇ ਇਹਨਾਂ ਦੇ ਚਿਮਚੇ ਬੋਲਦੇ।
ਉਹਨਾਂ ਦਾ ਡੇਲੀ ਰੂਟੀਨ ਬਣਿਆ ਹੋਇਆ ਹੈ ਨਾ, ਕਿਹੜੇ ਟਾਈਮ ਉਹਨਾਂ ਨੇ ਕੀ ਕਰਨਾ ਹੁੰਦਾ, ਮੈਨੂੰ ਸਭ ਪਤਾ। ਇਸ ਟਾਈਮ ਉਹ ਹੈ ਨਹੀਂ, ਡੈਡੀ ਕੰਮ ਤੇ ਗਏ ਹੋਏ, ਬੋਬੀ ਸਕੂਲ ਗਿਆ ਹੋਇਆ, ਤਾਂ ਮੈਂ ਘਰੇ ਹਾਂ। ਮੇਰੀਆਂ ਕੁਝ ਸ਼ੂਟਿੰਗਸ ਅਸੀਂ ਵੀਡੀਓ ਸ਼ੂਟ ਕਰਨਾ ਆ, ਤਾਂ ਮੈਂ ਉਸ ਤੋਂ
ਬਾਕੀ ਗੱਲਾਂ ਤੋਂ ਬਾਅਦ ਵਿੱਚ, ਪਹਿਲਾਂ ਤੂੰ ਸ਼ੂਟਿੰਗ ਦਾ ਮਤਲਬ ਦੱਸ ਕਿ ਸ਼ੂਟਿੰਗ ਕਿਹਨੂੰ ਕਹਿੰਦੇ ਆ। ਸ਼ੂਟਿੰਗ ਤੈਨੂੰ ਪਤਾ ਹੈਗਾ ਸ਼ੂਟਿੰਗ ਕਿਹਨੂੰ ਕਹਿੰਦੇ ਆ? ਤੂੰ ਕਿਸੇ ਮੂਵੀ ਦੇ ਵਿੱਚ ਚੱਲੀ ਆ ਜਿੱਥੇ ਤੂੰ ਸ਼ੂਟਿੰਗ ਕਰ ਰਹੀ ਆ ਕਿ ਸਿੰਗਰ ਨਾਲ ਕਰ ਰਹੀ ਆ? ਬੇਅਕਲੇ, ਵਲੌਗ ਬਣਾ ਰਹੀ ਆ ਤੂੰ ਡੰਗਰ ਕੇ ਥਾਂ ਦੀ। ਜਦੋਂ ਨਹੀਂ ਪਤਾ ਹੁੰਦਾ ਨਾ, ਗੂਗਲ ਤੇ ਜਾ ਤੂੰ ਸਰਚ ਮਾਰ ਕੇ ਸ਼ੂਟਿੰਗ ਦਾ ਕੀ ਮਤਲਬ ਹੁੰਦਾ ਹੈ। ਬਸ ਇੱਥੇ ਗਿਆਨ ਦੇਣ ਆ ਜਾਂਦੀ ਆ, ਆਉਂਦਾ ਜਾਂਦਾ ਤੈਨੂੰ ਕੁਛ ਹੈ ਨਹੀਂ ਆ ਤੇ ਇੰਗਲਿਸ਼ ਵਾਲੀ ਮੈਡਮ ਬਣ ਕੇ ਬਹਿ ਜਾਂਦੀ ਆ।
ਉਸ ਤੋਂ ਪਹਿਲਾਂ ਅੱਜ ਸੋਚਿਆ ਕਿ ਇੱਕ ਪ੍ਰੈਂਕ ਕਰਦੇ ਹਾਂ। ਸੋ ਫਾਈਨਲੀ ਗਾਇਸ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਮੈਂ ਪ੍ਰੈਂਕ ਕਰਨ ਵਾਲੀ ਹਾਂ। ਤਾਂ ਜਿਹੜਾ ਮੇਰਾ ਫੋਨ ਹੈ, ਦੇਖ ਸਕਦੇ ਹੋ ਤੁਸੀਂ, ਕਿਉਂਕਿ ਨਾ
ਕਹਿੰਦੀ ਮੈਂ ਸੋਚਿਆ ਚਲੋ ਅੱਜ ਇੱਕ ਪ੍ਰੈਂਕ ਕਰਦੇ ਆ। ਤੈਨੂੰ ਪ੍ਰੈਂਕ ਹੀ ਨਹੀਂ ਕਰਨਾ ਆਉਂਦਾ। ਪਹਿਲਾਂ ਪ੍ਰੈਂਕ ਦਾ ਮਤਲਬ ਸਿੱਖ ਗਿਆ, ਪ੍ਰੈਂਕ ਹੁੰਦਾ ਕੀ ਆ। ਪ੍ਰੈਂਕ ਪ੍ਰੈਂਕ ਦੇ ਚੱਕਰਾਂ ਦੇ ਵਿੱਚ ਹੀ ਤੂੰ ਕਿਸੇ ਦਾ ਛਿੱਤਰ ਖਾ ਲੈਣੇ ਕਿਸੇ ਤੋਂ। ਇੰਨੇ ਜ਼ਿਆਦਾ ਪ੍ਰੈਂਕ ਕੀਤੇ ਆ, ਇੱਕ ਵੀ ਪ੍ਰੈਂਕ ਦਾ ਸਿਰੇ ਨਹੀਂ ਚੜਿਆ, ਕਿਉਂਕਿ ਤੁਹਾਨੂੰ ਪ੍ਰੈਂਕ ਹੀ ਨਹੀਂ ਕਰਨਾ ਆਉਂਦਾ।
ਬੰਦ ਹੈ, ਠੀਕ ਆ। ਤਾਂ ਆਪਾਂ ਰਿਐਕਸ਼ਨ, ਯਾਨੀ ਕਿ ਮੈਨੂੰ ਮੈਂ ਪਹਿਲੀ ਵਾਰ ਇੱਦਾਂ ਦਾ ਕੋਈ ਪ੍ਰੈਂਕ ਕਰਨ ਜਾ ਰਹੀ ਹਾਂ, ਕਿਉਂਕਿ ਕਾਫੀ ਸਾਰੀ ਆਡੀਅੰਸ ਬੋਲ ਰਹੀ ਸੀ ਤੁਸੀਂ ਪ੍ਰੈਂਕ ਕਰੋ, ਹਨਾ। ਤਾਂ ਮੈਂ ਲਾਈਵ ਦੇ ਵਿੱਚ ਇਹੀ ਬੋਲਦੀ ਸੀ ਕਿ ਇਹ ਪ੍ਰੈਂਕ ਮੈਂ ਆਪਣਾ ਮੇਰੇ ਲਾਈਵ ਚੈੱਕ ਕਰਦੇ, ਘਰ ਦੇ ਵੀਡੀਓ ਚੈੱਕ ਕਰਦੇ ਵੀ ਇਹਨਾਂ ਨੂੰ ਪਤਾ ਲੱਗ ਜਾਊਗਾ ਮੈਂ ਕਿਹਨੇ ਸਾਡਾ ਪ੍ਰੈਂਕ ਕਰਨਾ, ਹਨਾ। ਤਾਂ ਇਸ ਕਰਕੇ ਹੀ ਮੈਂ ਬੋਲਦੀ ਸੀ ਤਾਂ ਕਿ ਉਹਨਾਂ ਨੂੰ ਮੇਰੇ ਤੇ ਯਕੀਨ ਰਵੇ, ਠੀਕ ਆ। ਬਟ ਫਾਈਨਲੀ ਅੱਜ ਮੈਂ ਤੁਹਾਡੇ ਸਾਰਿਆਂ ਦੇ ਕਹਿਣ ਤੇ ਪ੍ਰੈਂਕ
ਇੱਕ ਨਾ ਪਤਾ ਨਹੀਂ ਕਿਹੋ ਜਿਹੇ ਲੋਕ ਆ ਜਿਹੜੇ ਇਹਨਾਂ ਨੂੰ ਪੰਪ ਦੇ ਦਿੰਦੇ ਆ ਕਿ ਆਹ ਕਰੋ, ਉਹ ਕਰੋ। ਮੈਨੂੰ ਨਹੀਂ ਲੱਗਦਾ ਇਹਨੂੰ ਕੋਈ ਵੀ ਕੁਝ ਕਹਿੰਦਾ ਹੋਊਗਾ, ਚੈਲੰਜ ਕਰੋ, ਫਲਾਨਾ ਢਮਕਾਨਾ। ਇਹ ਕੋਲੋਂ ਹੀ ਬੋਲੀ ਜਾਂਦੀ ਆ, ਕਿਉਂਕਿ ਇਹ ਨਹੀਂ ਆਪਣੇ ਲੱਛਣ ਸੁਧਾਰ ਸਕਦੀ। ਇਹ ਬੇਅਕਲ ਆ। ਇਹ ਫੇਰ ਉਹਨਾਂ ਲੱਛਣਾਂ ਤੇ ਆ ਗਈ ਆ। ਦੋ ਕੁ ਦਿਨ ਵਾਹਵਾ ਸੁਧਰੀ ਸੀ, ਫੇਰ ਉਹਨਾਂ ਲੱਛਣਾਂ ਤੇ ਆ ਗਈ ਆ।
ਮੈਂ ਸੋਫੇ ਤੇ ਬੈਠੂੰਗੀ। ਸੋ ਐਵਰੀਵਨ ਵੇਟ ਕਰਦੇ ਹਾਂ ਹੁਣ ਮੰਮੀ ਕਦੋਂ ਆਉਣਗੇ। Then ਕਿਉਂ ਤੰਗ ਕਰੀ ਜਾਂਦਾ ਯਾਰ? ਮੈਂ ਤੈਨੂੰ ਫੋਨ ਨਹੀਂ ਲਾਉਂਦੀ, ਕਿਉਂ ਵਾਰੀ ਵਾਰੀ ਲਾਈ ਜਾਂਦਾ? ਚਲ ਠੀਕ ਹੈ ਯਾਰ, ਓਕੇ। ਹਾਂ ਬਸ ਠੀਕ ਹੈ, ਨਹੀਂ ਸੀ ਤਾਂ ਨਾ ਸੀ।
ਕੌਣ ਹੈ?
ਹੂੰ ਕੁਛ ਨਹੀਂ ਤੇ ਹਾਂ ਬਸ ਠੀਕ ਹੈ ਯਾਰ, ਨਾ ਕਰ।
ਕੌਣ ਹੈ? ਕੌਣ ਹੈ ਫਰੈਂਡ?
ਕੋਈ ਵੀ ਨਹੀਂ ਯਾਰ, ਮੈਨੂੰ ਗੱਲ ਤਾਂ ਕਰ ਲੈਂਦੇ। ਕੋ ਮੰਮੀ, ਮੈਨੂੰ ਗੱਲ ਤਾਂ ਕਰ ਲੈਂਦੇ।
ਮਾਂ ਦਾ ਵੀ ਕੋਈ ਹਾਲ ਨਹੀਂ ਗਾ ਕਿ ਤੂੰ ਪਹਿਲਾਂ ਪੁੱਛ ਤੇ ਲੈ ਉਹ ਕੌਣ ਆ ਜਾਂ ਕਿੱਦਾਂ, ਕਿਹਦੇ ਨਾਲ ਗੱਲ ਕਰਦੀ ਆ। ਡਾਇਰੈਕਟ ਹੀ ਬਸ ਛਿਤਰੌਲ ਕਰ ਦਿੱਤੀ ਆ। ਇਹਨਾਂ ਨੂੰ ਆ ਹੁਣ ਬੰਦਾ ਕੀ ਕਵੇ, ਦੋਵੇਂ ਰਲੀਆਂ ਮਾਵਾਂ ਧੀਆਂ ਲੋਕਾਂ ਨੂੰ ਬੇਵਕੂਫ ਬਣਾਉਂਦੀਆਂ ਏ। ਸਕ੍ਰਿਪਟਡ ਆ ਸਾਰਾ ਕੁਛ ਹੀ, ਠੀਕ ਆ ਨਾ। ਮਾਂ ਨੂੰ ਪਤਾ ਹੋਊਗਾ ਕਿ ਇਹਨੇ ਕਿਤੇ ਫੇਰ ਨਾ ਚੰਦ ਚਾੜ ਦੇ ਚਾੜ ਦੇ, ਤੇ ਇਸ ਕਰਕੇ ਭੱਜੀ ਆਈ ਆ। ਸਾਰਾ ਪਤਾ ਹੁੰਦਾ ਇਹਨਾਂ ਨੂੰ, ਆਪਣੇ ਵਰਗਿਆਂ ਨੂੰ ਬੇਵਕੂਫ ਬਣਾ ਦਿੰਦੇ ਆ ਕਿ ਇਹਨਾਂ ਨੂੰ ਕਿਹੜਾ ਕੁਛ ਪਤਾ ਲੱਗਦਾ ਏ। ਤੇ ਤੂੰ ਅੱਗੋਂ ਮਾਂ ਉਹੋ ਜਿਹੀ ਡੰਗਰ ਆ, ਤੂੰ ਪਹਿਲਾਂ ਪੁੱਛ ਤੇ ਲੈ ਕੌਣ ਆ, ਕਿੱਦਾਂ, ਕਿਹਦਾ ਫੋਨ ਆ, ਡਾਇਰੈਕਟ ਹੀ ਚੱਲ ਪਈ ਉਹ।
ਆ ਯਾਰ ਪ੍ਰੈਂਕ ਕਰਦੀ। ਆ ਦੇਖ ਕੈਮਰਾ, ਆ ਦੇਖ, ਉਰੇ ਆ, ਉਰੇ ਆ, ਆ ਦੇਖ ਯਾਰ ਇਧਰ।
ਐ ਵੀ ਖਾਲੀ ਖਾਲੀ ਆਏ।
ਖਾਲੀ ਪ੍ਰੈਂਕ ਕਰਦੀ ਪਈ। ਸੋ ਗਾਇਸ, ਮੈਨੂੰ ਨਹੀਂ ਪਤਾ ਸੀ ਇਹ ਚੱਲੇਗਾ। ਪ੍ਰੈਂਕ ਸੀ, ਬॉयਫ੍ਰੈਂਡ ਪ੍ਰੈਂਕ ਸੀ, ਸੌਰੀ।
ਮੈਂ ਪਤਾ ਨਹੀਂ ਕਿਹਦੇ ਨਾਲ ਲੜੀ ਜਾਂਦੀ, ਕਿਹਨੂੰ ਫੋਨ ਲਾਇਆ।
ਸੋ ਗਾਇਸ
ਪ੍ਰੈਂਕ ਬਣਾਉਣਾ ਨਾ ਢੰਗ ਨਾਲ ਬਣਾਇਆ ਕਰੋ। ਪਹਿਲੀ ਗੱਲ ਆਪਣੀ ਮਾਂ ਦੀ ਸ਼ਕਲ ਦਿਖਾ ਦੇ, ਨਾ ਤੇਰੀ ਸ਼ਕਲ ਦੇਖਦੀ ਨਾ ਤੇਰੀ ਮਾਂ ਦੀ ਦੇਖਦੀ। ਪਤਾ ਨਹੀਂ ਛਿੱਤਰ ਤੈਨੂੰ ਪੈ ਵੀ ਆ ਕਿ ਨਹੀਂ ਵੀ ਪੈ, ਠੀਕ ਆ ਨਾ। ਫੋਟੋ ਤਾਂ ਸਾਫ਼ ਕਰਕੇ ਰੱਖ- ਰੱਖੋ ਨਾ। ਦੂਸਰੀ ਗੱਲ ਕੀ ਤੁਹਾਨੂੰ ਸੱਚੀ ਮਾਰਿਆ ਵੀ ਕਿ ਨਹੀਂ ਮਾਰਿਆ? ਹੱਥਾਂ ਨਾਲ ਨਹੀਂ ਕੁੱਟ ਕੱਟ ਕੇ ਉਦਾਂ ਹੀ ਆ ਗਈ ਤਾੜੀਆਂ ਮਾਰ ਕੇ ਤੇ ਤੈਨੂੰ ਲੱਗਾ ਕਿ ਮੇਰੇ ਛਿੱਤਰ ਪੈ ਗਿਆ। ਬੇਵਕੂਫ ਬਣਾਉਂਦੇ। ਜਿਹਦੀ ਮਾਂ ਰਲੀ ਹੋਵੇ ਨਾਲ ਤੇ ਉਹਨੂੰ ਕੀ ਲੋੜ ਆ ਇਹੋ ਜਿਹੇ ਸੀ ਗੱਲਾਂ ਨੂੰ ਸੀਰੀਅਸ ਲੈਣ ਦੀ? ਸਾਰਾ ਹੀ ਡਰਾਮੇ ਕਰਦੀਆਂ ਦੋਵੇਂ ਮਾਵਾਂ ਧੀਆਂ ਰਲੀਆਂ ਹੁੰਦੀਆਂ ਵਾ, ਪਾਗਲ ਬਣਾਉਂਦੀਆਂ ਲੋਕਾਂ ਨੂੰ।
ਲੱਗਿਆ। ਹੈਲੋ ਯਾਰ, ਮੰਮੀ ਨਾਲ ਗੱਲ ਕਰੀ, ਕਰੋ ਮੰਮੀ ਨਾਲ ਗੱਲ, ਚੈੱਕ ਕਰੋ ਫੋਨ ਲੱਗਿਆ।
ਕੁਛ ਨਹੀਂ।
ਨਹੀਂ, ਪ੍ਰੈਂਕ ਕੀਤਾ। ਉਹ ਦੇਖ ਕੈਮਰਾ।
ਇਹਦੇ ਵਿੱਚ ਸਿਮ ਹੀ ਨਹੀਂ ਹੈਗੀ, ਫੋਨ ਕਿਵੇਂ ਲੱਗ
ਆ ਸੇਮ ਮੈਂ ਨਹੀਂ ਹੈਗੀ, ਸੇਮ ਜਿਵੇਂ ਬੰਦਾ ਪਾਈ ਨਹੀਂ ਸਕਦਾ।
ਸਿਮ ਪਾ ਸਕਦਾ।
ਆਹ ਦੇਖੋ ਕੈਮਰਾ। ਸੋ ਗਾਇਸ, ਮੰਮੀ ਸਾਈਡ ਤੇ।
ਆਹੋ, ਪਹਿਲਾਂ ਜਿਹੜੇ ਤੇਰੇ ਬੀਐਫ ਸੀ ਉਹ ਤੇਰੀ ਮਾਂ ਨਾਲ ਗੱਲ ਕਰਦੇ ਜੂ ਰਹੇ ਸੀ, ਤੇ ਹੁਣ ਤਾਈਓ ਤਾਂ ਕਹਿ ਰਹੀ ਆ ਮੰਮੀ ਨਾਲ ਗੱਲ ਕਰਿਓ। ਮੰਮੀ ਦਾ ਵੀ ਦਿਮਾਗ ਦੇਖ ਲਓ ਕਿ ਜਦੋਂ ਤੂੰ ਪਹਿਲਾਂ ਆਈ ਆ ਤੇ ਉਦੋਂ ਤੂੰ ਛਿੱਤਰ ਨਾਲ ਕੁੱਟਣ ਲੱਗ ਪਈ ਆ, ਪਤਾ ਨਹੀਂ ਕੁੱਟਿਆ ਵੀ ਕਿ ਨਹੀਂ ਕੁੱਟਿਆ, ਆਪਾਂ ਨੂੰ ਕਿਹੜਾ ਕੁਝ ਸਾਫ਼ ਦਿਖਦਾ ਸੀ। ਇਹ ਲੋਕਾਂ ਨੂੰ ਪਾਗਲ ਬਣਾਉਂਦੇ ਆ। ਉਹੀ ਗੱਲ ਹੁਣ ਜੋ ਕਹਿ ਰਹੀ ਆ ਕਿ ਮੰਮੀ ਮੰਮੀ ਨਾਲ ਗੱਲ ਕਰਿਓ, ਤੇ ਮਾਂ ਨੇ ਹੁਣ ਫੋਨ ਫੜਿਆ। ਇਹੀ ਫੋਨ ਪਹਿਲਾਂ ਸਟਾਰਟਿੰਗ ਦੇ ਵਿੱਚ ਫੜਦੀ ਕਿ ਹਾਂ ਕੌਣ ਆ, ਫਿਰ ਗੱਲ ਕਰਦੀ। ਪਹਿਲਾਂ ਹੀ ਅ, ਛਿੱਤਰ ਕੁ- ਮਾਰਨ ਲੱਗ ਪਈ ਆ, ਤੇ ਇਹ ਤੋਂ ਸਾਫ਼ ਪਤਾ ਲੱਗਦਾ ਹੈ ਕਿ ਇਹ ਕੋਈ ਪ੍ਰੈਂਕ ਪ੍ਰੂੰਕ ਨਹੀਂ ਹੈ, ਇਹ ਲੋਕਾਂ ਨੂੰ ਪਾਗਲ ਬਣਾਉਂਦੇ ਆ, ਡਰਾਮੇ ਕਰਦੀ ਹੈ ਬੇਅਕਲ।
बात तो सही है।
ਗਾਇਸ, ਅ, ਅੱਛਾ, ਮਤਲਬ ਮੈਂ ਇਹਦੇ 'ਚ ਸਿਮ ਪਾ ਨਹੀਂ ਸਕਦੀ, ਇਹਦੇ 'ਚ ਮੈਂ ਸਿਮ ਪਾ ਨਹੀਂ ਸਕਦੀ। ਸੋ ਐਵਰੀਵਨ, ਫਾਈਨਲੀ ਮੇਰੀ ਇੱਕ ਸਿਮ ਮੇਰੇ ਫੋਨ 'ਚ ਹੀ ਹੈ ਪਰਸਨਲੀ।
ਦੰਦ ਦੇਖ ਲਓ, ਦੰਦ ਐਵੇਂ ਕੱਢੀ ਜਾਂਦੀ ਆ ਬਿਨ ਗੱਲ ਤੋਂ, ਬਿਨ ਮਤਲਬ ਤੋਂ। ਤੈਨੂੰ ਛਿੱਤਰ ਪੈ ਕੇ ਹਟਿਆ ਤੇ ਦੰਦ ਕੱਢ ਰਹੀ ਆ। ਆਪਣੀ ਬੇਇੱਜ਼ਤੀ ਤੇ ਆਪ ਹੀ ਖੁਸ਼ ਹੋ ਰਹੀ ਆ। ਆਪਣਾ ਜਲੂਸ ਤੇ ਉਹ ਆਪ ਕਢਾਉਣ ਡਈ ਆ। ਬੇਅਕਲੇ ਡੰਗਰੇ ਸੁੱਡਲੇ, ਹਾਲੀ ਤੂੰ ਸੁਧਰੀ ਨਹੀਂ ਆ, ਪਰ ਤੂੰ ਫੇਰ ਉਹੀ ਕੰਮਾਂ ਨੂੰ ਫੇਰ ਸ਼ੁਰੂ ਕਰ ਲਿਆ ਏ। ਤੂੰ ਨਹੀਂ ਸੁਧਰ ਸਕਦੀ ਬੇਅਕਲੇ। ਬਾਕੀ ਤੂੰ ਕਹਿੰਦੀ ਆ ਕਿ ਮੈਂ ਸਿਮ ਪਾ ਨਹੀਂ ਸਕਦੀ, ਤੂੰ ਸਿਮ ਪਾ ਸਕਦੀ ਆ। ਸਾਰਿਆਂ ਲੋਕਾਂ ਨੂੰ, ਸਾਰੀ ਦੁਨੀਆ ਨੂੰ ਪਤਾ ਏ, ਯਕੀਨ ਆ ਤੇਰੇ ਤੇ ਕਿ ਤੂੰ ਕੋਈ ਪੁੱਠਾ ਕੰਮ ਕਰ ਸਕਦੀ ਆ। ਤੂੰ ਐਡੀ ਢੀਠ ਕੁੜੀ ਆ ਨਾ, ਅਸੀਂ ਨਹੀਂ ਕਦੇ ਤੇਰੇ ਵਰਗੀ ਢੀਠ ਵੇਖੀ।
ਹੀ ਉੱਚੀ ਉੱਚੀ ਬੋਲਣ ਲੱਗ ਪਈ ਤਾਂ ਅ, ਉਹਨੂੰ ਮੰਮਾ ਨੂੰ ਪਤਾ ਹੈ ਵੀ ਇਦਾਂ ਕਦੇ ਮੈਂ ਕਿਸੇ ਨਾਲ ਗੱਲ ਨਹੀਂ ਕੀਤੀ ਹੈਗੀ ਗੀ।
ਉਹ ਦੇਖ ਲਓ ਜਨਾਨੀ ਕਿੰਨੇ ਝੂਠ ਬੋਲਦੀ ਆ। ਕਹਿੰਦੀ ਆ ਕਿ ਮੇਰੀ ਮਾਂ ਨੂੰ ਪਤਾ ਸੀ ਕਿ ਇਹ ਮਤਲਬ ਮੈਂ ਕਿਸੇ ਨਾਲ ਵੀ ਗੱਲ ਨਹੀਂ ਕਰ ਸਕਦੀ। ਸਾਰਾ ਕੁਝ ਲੋਕਾਂ ਨੇ ਸੁਣ ਲਿਆ, ਅੱਖੀਂ ਦੇਖ ਲਿਆ ਏ ਤੇ ਫਿਰ ਵੀ ਕਹਿੰਦੀ ਆ। ਕਿੰਨੇ ਝੂਠ ਬੋਲਦੀ ਏ ਕੁੜੀ, ਸ਼ਰੇਆਮ ਦੇਖ ਲਓ ਤੁਸੀਂ। ਮਾਂ ਤੇਰੀ ਨੂੰ ਯਕੀਨ ਨਹੀਂ ਆ ਜਾਂ ਮਾਂ ਤੇਰੀ ਨੂੰ ਯਕੀਨ ਹੈਗਾ ਏ ਜਾਂ ਕਿੱਦਾਂ ਵੀ ਆ, ਸਾਰੀ ਦੁਨੀਆ ਨੂੰ ਤੇਰੇ ਤੇ ਯਕੀਨ ਆ ਕਿ ਤੂੰ ਕਿਸੇ ਨਾਲ ਵੀ ਗੱਲ ਕਰ ਸਕਦੀ ਆ। ਠੀਕ ਆ, ਲੱਗੀ ਸਮਝ ਬੇਅਕਲੇ।
ਰਿਜ਼ਲਟ ਫਾਈਨਲੀ ਮੈਂ ਤੁਹਾਨੂੰ ਦਿਖਾ ਰਹੀ ਹਾਂ, ਬਟ ਕੋਈ ਆਪਣਾ ਬॉयਫ੍ਰੈਂਡ ਕੋਈ ਏਦਾਂ ਦਾ ਆਪਾਂ ਨਾ ਤਾਂ ਠੀਕ ਆ ਨਾ ਕਰ ਸਕਦੇ ਆ। ਪ੍ਰੈਂਕ ਕੀਤਾ ਸੀ, ਸੌਰੀ ਯਾਰ, ਤੁਸੀਂ ਤਾਂ ਮੈਨੂੰ ਕੁੱਟਣ ਹੀ ਲੱਗ ਪਏ ਯਾਰ, ਮਾੜਾ ਮੋਟਾ ਬੰਦਾ ਸੋਚ ਲੈਂਦਾ ਹੈ ਨਾ। ਅੱਛਾ ਚਲੋ ਠੀਕ ਹੈ ਜੀ। ਸੋ ਗਾਇਜ਼, ਫਾਈਨਲੀ ਤੁਸੀਂ ਦੇਖ ਸਕਦੇ ਹੋ ਛਿੱਤਰ ਆਪਾਂ ਖਾ ਚੁੱਕੇ ਹਾਂ ਤੇ
ਪਹਿਲੀ ਕੁੜੀ ਦੇਖੀ ਆ ਜਿਹੜੀ ਛਿੱਤਰ ਖਾ ਕੇ ਵੀ ਖੁਸ਼ ਹੋ ਰਹੀ ਆ, ਕਹਿੰਦੀ ਛਿੱਤਰ ਆਪਾਂ ਖਾ ਚੁੱਕੇ ਆ। ਬੇਅਕਲ। ਇਹਨਾਂ ਦੋਵਾਂ ਮਾਵਾਂ ਧੀਆਂ ਦਾ ਵੈਸੇ ਕੋਈ ਹਾਲ ਨਹੀਂਗਾ।
ਚੰਗੇ ਹੁੰਦੇ।
ਚਲੋ ਠੀਕ ਹੈ ਜੀ। ਲੈ ਲੈ, ਬॉयਫ੍ਰੈਂਡ ਨੂੰ ਫੋਨ ਲਾਉਣਾ ਗਲਤ ਗੱਲ ਹੈ?
ਨਹੀਂ ਨਹੀਂ, ਹਾਂ ਤੂੰ ਸਿਆਣੀ ਬਣ ਗਈ, ਸਿਆਣੀ।
ਚਲੋ ਠੀਕ ਹੈ, ਬਾਏ।
ਮਾਂ ਨੂੰ ਪਤਾ ਹੈ ਨਾ ਕਿ ਇਹਨੇ ਬਹੁਤ ਜ਼ਿਆਦਾ ਕਾਂਡ ਕੀਤੇ ਆ ਤੇ ਮਾਂ ਅੱਗੋਂ ਕਹਿੰਦੀ ਆ ਕਿ ਹੁਣ ਸਿਆਣੀ ਬਣ। ਹੁਣ ਇਹ ਤੋਂ ਵੱਧ ਕੀ ਕਿ ਪਹਿਲਾਂ ਵਾਂਗੂ ਜਿਵੇਂ ਤੇਰੀ ਮੰਮੀ ਕਹਿੰਦੇ ਅਸੀਂ ਲੱਗੇ ਆਪਣੀ ਮਹਿਕ ਦਾ ਦੂਸਰਾ ਵਿਆਹ ਕਰਨ, ਤੇ ਹੁਣ ਤੇਰੀ ਮੰਮੀ ਨੇ ਵੀ ਬੋਲ ਦਿੱਤਾ ਹੈ ਕਿ ਹੁਣ ਤੂੰ ਸਿਆਣੀ ਬਣ। ਇੱਥੋਂ ਹੀ ਪਤਾ ਲੱਗ ਜਾਂਦਾ ਹੈ ਕਿ ਤੂੰ ਮਾਂ ਦੀ ਧੀਏ, ਤੂੰ ਨਹੀਂ ਸੁਧਰ ਸਕਦੀ। ਆ ਪਹਿਲੀ ਕੁੜੀ ਦੇਖੀ ਹੈ ਜਿਹੜੀ ਇਹ ਮਾਵਾਂ ਧੀਆਂ ਪ੍ਰੈਂਕ ਖੇਡ ਰਹੀਆਂ ਬੀਐਫ ਦਾ ਕਿੱਦਾਂ ਕੁਛ ਵੀ। ਆਪਾਂ ਇਹੋ ਜਿਹੀਆਂ ਚੀਜ਼ਾਂ ਬਾਰੇ ਆਪਣੇ ਮਾਂ ਪਿਓ ਬਾਰੇ ਸਾਹਮਣੇ ਸੋਚ ਵੀ ਨਹੀਂ ਸਕਦੇ, ਬੋਲਣਾ ਤਾਂ ਦੂਰ ਦੀ ਗੱਲ, ਆਪਾਂ ਸੋਚ ਵੀ ਨਹੀਂ ਸਕਦੇ। ਇਹ ਪਤਾ ਨਹੀਂ ਕਿਵੇਂ ਦੀ ਆ ਡੰਗਰ। ਹਾਂਜੀ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।